ਉਸ ਦੇ ਵਿੱਚੋਂ ਵੀ ਪੰਜਾਬੀ ਗਾਇਬ ਕਰਤੀ। ਪਾਈਆਂ ਕਿਹੜੀਆਂ ਫੋਰਨ ਲੈਂਗੁਏਜਾਂ ਲਿਖਣੀਆਂ ਯਾਦ ਰਹਿ ਗਈਆਂ? ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਇਹਦੇ ਚ? ਥਾਈ, ਜਰਮਨ, ਜੈਪਨੀਜ਼, ਫ੍ਰੈਂਚ, ਪੰਜਾਬੀ ਲਿਖਣੀ ਭੁੱਲ ਗਏ ਕਹਿੰਦੇ ਅਸੀਂ। Shame on them. ਇਹੀ ਨਹੀਂ, ਤੁਸੀਂ ਅੱਗੇ, ਇਹ ਤਾਂ ਜਦੋਂ ਅੱਜ ਮੈਂ ਟਵੀਟ ਕੀਤਾ, ਵੀਡੀਓ ਪਾਈ, ਤੁਹਾਡੇ ਸਭ ਦਾ ਸਾਰੇ ਮੀਡੀਆ ਨੇ ਸਾਥ ਦਿੱਤਾ, ਹੋਰ ਬਹੁਤ ਸਾਰੇ ਕੰਸਰਨਡ ਸਿਟੀਜ਼ਨਸ, ਕਿਉਂਕਿ ਪੰਜਾਬੀ ਉਹ ਭਾਸ਼ਾ ਹੈ, ਪੰਜਾਬੀ ਪੰਜਾਬ 'ਚ ਤਾਂ ਬੋਲੀ ਜਾਂਦੀ ਹੈ, ਪਰ ਪੂਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਦਿੱਲੀ, ਮੁੰਬਈ, ਕੋਲਕਾਤਾ, ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ। ਇੰਨੀ ਇੰਪੋਰਟੈਂਟ ਭਾਸ਼ਾ ਨੂੰ, ਜਿਹਦਾ ਕਲਚਰ ਇੰਨਾ ਮਹਾਨ ਹੋਵੇ, ਜਿਹਦਾ ਇਤਿਹਾਸ ਇੰਨਾ ਮਹਾਨ ਹੋਵੇ, ਉਸ ਨੂੰ ਲਿਖਣਾ ਭੁੱਲ ਜਾਂਦੇ ਨੇ। ਇਹ ਗੱਲ ਮੈਂ ਨਹੀਂ, ਪਤਾ ਕੌਣ ਕਹਿ ਰਿਹਾ? ਉਸ ਤੋਂ ਬਾਅਦ ਇਹਨੀ ਆ ਜਿਹੜਾ ਲਿਖ ਕੇ ਦੇ ਦਿੱਤਾ ਕਿ ਆਹ ਸਾਡੀਆਂ ਹੈ, ਬਾਅਦ ਚ ਪਾਤਾ, ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ, ਰਸ਼ੀਅਨ ਲਿਖਣਾ ਭੁੱਲ ਗਏ ਸੀ, ਨੇਪਾਲੀ, ਉਹ ਪਾ ਦਿੱਤਾ। Then BJP ਦੀ ਆ ਟਵੀਟ ਕੀਤਾ ਉਹਨੇ ਜੀ ਘੰਟੇ ਡੇਢ ਘੰਟੇ ਪਹਿਲਾਂ। ਇਹ ਕਹਿੰਦੇ ਆ, ਮੈਂ ਪੜ੍ਹ ਕੇ ਸੁਣਾਉਂਦਾ, ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੋਸਣ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ। ਇੱਕ ਛੋਟੀ ਜਿਹੀ clerical mistake, shame on them. BJP Punjab ਆਪਣੇ ਅਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਵਰਗੀ ਭਾਸ਼ਾ, ਜੇ ਉਹ ਪੰਜਾਬ ਜਿਹਨੇ ਇਸ ਦੇਸ਼ ਦੇ ਲਈ ਇੰਨਾ ਕੁਝ ਕੀਤਾ, ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਤੋਂ ਉਡਾ ਦਿੱਤਾ, ਤੇ ਜਦੋਂ ਅਸੀਂ ਅਫੀਸ਼ੀਅਲ ਜਿਹੜੇ ਅਸੀਂ ਰੀਜਨਲ ਲੈਂਗੁਏਜ ਲਿਖ ਰਹੇ ਹਾਂ, ਜਿੱਥੇ ਸਾਡੇ ਕੋਲ ਤੁਹਾਡੇ ਕਲੈਰੀਕਲ, ਤੁਹਾਡੇ ਕਲਰਕਾਂ ਦੇ ਕੋਲ ਥਾਈ, ਜਰਮਨ, ਰਸ਼ੀਅਨ, ਇਹ ਸਾਰੀ ਭਾਸ਼ਾਵਾਂ ਲਿਖਣ ਦਾ ਫੁਰਸਤ ਸੀ, ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ। It's a clerical mistake. ਇਹ ਪੰਜਾਬ ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ। ਤੇ ਉਸ ਤੋਂ ਬਾਅਦ ਇਹ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਣ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ। ਮੈਂ ਇਹਦੇ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ it's a clerical mistake? ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ, ਕਦੀ ਸਾਡੇ ਆੜ੍ਹਤੀਆਂ ਪ੍ਰਤੀ, ਹਰ ਪੱਖੋਂ ਪੰਜਾਬ ਦਾ ਗਲਾ, ਤੇ ਹੁਣ ਸਿੱਧੀ ਕਹਿੰਦੇ ਕਿ ਜੜ੍ਹਾਂ 'ਚ ਹੀ ਤੇਜ਼ਾਬ ਪਾ ਦਿਓ, ਲੈਟਸ ਖਤਮ ਕਰੀਏ ਗੱਲ। ਕਦੀ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਆ, ਕਦੀ ਆੜ੍ਹਤੀਆਂ ਨਾਲ ਲੈਂਦੇ ਆ, ਕਦੀ ਅਸੀਂ ਫਸਲਾਂ ਚੋਂ ਮੰਡੀਆਂ ਚੋਂ ਫਸਲ ਨਹੀਂ ਚੱਕਦੇ, ਕਦੀ ਆਰਡੀਐਫ ਰੋਕ ਦਿੰਦੇ ਆ, ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਆ, ਕਦੀ ਡਿਸਪੈਂਸਰੀਆਂ ਦਾ ਪੈਸਾ। ਹੁਣ ਕਹਿੰਦੇ ਖਤਮ ਕਰਦੇ ਆ, ਕੰਮ ਕਰਦੇ ਆ, ਪੰਜਾਬ ਦੀ ਜੜ੍ਹਾਂ 'ਚ ਹੀ ਤੇਜ਼ਾਬ ਪਾ ਦਿੰਦੇ ਆ, ਪੰਜਾਬੀ ਨੂੰ ਖਤਮ ਕਰ ਦਿਓ। ਇਹ ਸਾਜ਼ਿਸ਼ ਹੈ ਬੀਜੇਪੀ ਦੀ। ਪਰ ਇਹ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ, ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸਟੈਂਡ ਲਿਆ, ਜਿੱਥੇ ਮੇਰੇ ਵੱਲੋਂ ਇੱਕ ਖਤ ਯੂਨੀਅਨ ਮਿਨਿਸਟਰ ਧਰਮੇਂਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ, ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ, ਸਾਨੂੰ ਇਹ ਕਲੈਰੀਕਲ, ਸਾਨੂੰ ਪਤਾ ਚੱਲਣਾ ਚਾਹੀਦਾ ਕਿ ਤੁਸੀਂ ਕੀ ਐਕਸ਼ਨ ਲੈਂਦੇ। It's not a clerical mistake. ਇਹ ਪੰਜਾਬ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ ਹਰ ਪੰਜਾਬੀ ਦਾ। ਅੱਜ ਉਹ ਪੰਜਾਬੀ, ਚਾਹੇ ਉਹ ਅਮਰੀਕਾ ਬੈਠਾ, ਚਾਹੇ ਕੈਨੇਡਾ ਬੈਠਾ, ਚਾਹੇ ਆਸਟ੍ਰੇਲੀਆ ਬੈਠਾ, ਪੰਜਾਬੀ ਪੂਰੇ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ, ਇਕੱਲੇ ਪੰਜਾਬ 'ਚ ਨਹੀਂ। ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਵਾਸਤੇ ਰਿਸਪੌਂਸਿਬਲ ਹੈ। ਤੇ ਦੂਜੀ ਗੱਲ, ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ, ਕੋਈ ਵੀ ਐਦਾਂ ਦਾ ਸਕੂਲ, ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚੋਂ ਇੰਪਾਵਰਮੈਂਟ ਲੈ ਕੇ ਕਿ ਪੰਜਾਬੀ ਮੇਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ 10ਵੀਂ ਜਮਾਤ ਦੇ ਵਿੱਚ ਬਿਨਾਂ ਪੰਜਾਬੀ ਮੇਨ ਸਬਜੈਕਟ ਤੋਂ ਪੰਜਾਬੀ ਪੜ੍ਹਾਈ ਜਾਂਦੀ ਹੈ, ਉਹ ਡਿਗਰੀ ਜਿਹੜੀ ਹੈ, ਉਹ ਜਿਹੜਾ ਸਰਟੀਫਿਕੇਟ ਹੈ, ਉਹਨੂੰ ਨਲ ਐਂਡ ਵਾਇਡ ਮੰਨਿਆ ਜਾਊਗਾ। ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗੂ ਹੁੰਦਾ। ਇਹ ਨੋਟੀਫਿਕੇਸ਼ਨ ਅਸੀਂ ਆਪ ਜੀ ਨੂੰ ਦੇ ਦਾਂਗੇ, ਅਫੀਸ਼ੀਅਲ ਨੋਟੀਫਿਕੇਸ਼ਨ ਹੈ। ਮੈਂ ਆਪਣੇ ਐਜੂਕੇਸ਼ਨ ਸੈਕਟਰੀ ਨੂੰ ਖੱਤ ਲਿਖਿਆ ਤੇ ਇਸ ਦੇ ਰਾਹੀਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ ਪੰਜਾਬ ਸਰਕਾਰ ਇਹ ਨੋਟੀਫਿਕੇਸ਼ਨ ਕਰ ਰਹੀ। ਪੰਜਾਬ ਅਤੇ ਹੋਰ ਭਾਸ਼ਾਵਾਂ ਨੂੰ ਸਿੱਖਿਆ ਦੇ ਪੰਜਾਬ ਐਕਟ 2008 ਦੇ ਸੈਕਸ਼ਨ 3 ਸਮੇਤ ਸਾਰੇ ਉਪਬੰਧਾਂ ਉੱਤੇ ਸਮੇਂ-ਸਮੇਂ ਤੇ ਕੀਤੀਆਂ ਸੋਧਾਂ ਨੂੰ ਰੋਸ਼ਨੀ ਵਿੱਚ ਸਿੱਖਿਆ ਵਿਭਾਗ ਦੇ ਸਮੂਹ ਅਧਿਕਾਰੀਆਂ ਨੂੰ ਹੇਠ ਅਨੁਸਾਰ ਹਦਾਇਤ ਕੀਤੀ ਜਾਂਦੀ ਹੈ। ਕਿਸੇ ਵੀ ਵਿਦਿਆਰਥੀ ਨੂੰ 10ਵੀਂ ਕਲਾਸ ਵਿੱਚ ਪੰਜਾਬੀ ਪੜ੍ਹੇ ਬਿਨਾਂ ਪਾਸ ਘੋਸ਼ਿਤ ਨਾ ਕੀਤਾ ਜਾਵੇ। ਨੰਬਰ 2, ਪੰਜਾਬ ਰਾਜ ਵਿੱਚ ਕਿਸੇ ਵੀ ਬੋਰਡ ਨਾਲ ਸੰਬੰਧਿਤ ਸਕੂਲ ਵਿੱਚ ਪੰਜਾਬੀ ਨੂੰ ਮੁੱਖ ਭਾਸ਼ਾ ਵਜੋਂ ਪੜ੍ਹਾਇਆ ਜਾਵੇ। ਜਿਹੜਾ cbse ਆਪਣਾ ਡਰਾਫਟ ਲੈ ਕੇ ਆਈ ਹੈ, ਜਿਹਦੇ ਚ ਕਹਿੰਦੀ ਪੰਜ ਪੇਪਰਾਂ ਦੇ ਤਾਂ ਅਸੀਂ ਪੂਰੇ ਪੇਪਰ ਹੋਣਗੇ ਐਨ ਆਮ ਵਾਂਗੂ ਹੁੰਦੇ, ਪਰ ਇੱਕ ਫੋਰਨ ਲੈਂਗੁਏਜ ਨਾਲ ਕੋਈ ਰੀਜਨਲ ਲੈਂਗੁਏਜ ਤੁਹਾਡੀ ਇੱਛਾ ਹੈ, ਉਹ ਪੜ੍ਹ ਲਿਆ ਕਰੋ ਤੁਸੀਂ। ਉਹਦਾ ਤੁਸੀਂ ਇਸ ਦਿਨ 'ਚ ਉਹ ਬਿਲਕੁਲ we are null and void ਹੁੰਦਾ ਇਸ ਨੋਟੀਫਿਕੇਸ਼ਨ ਦੇ ਨਾਲ। Punjabi has to be the main subject. ਉਸ ਤੋਂ ਬਾਅਦ ਅੱਗੇ ਲਿਖਿਆ ਜਾਂਦਾ ਹੈ, ਇਹਨਾਂ ਹਦਾਇਤਾਂ ਨੂੰ ਉਲੰਘਣਾ ਕਰਨ ਵਾਲੇ ਸਕੂਲਾਂ ਵਿਰੁੱਧ ਪੰਜਾਬੀ ਅਤੇ ਹੋਰ ਭਾਸ਼ਾਵਾਂ ਸਿੱਖਿਆ ਦੇ ਪੰਜਾਬ ਐਕਟ 2008 ਵਿੱਚ ਇਸ ਸਮੇਂ ਨੂੰ ਕੀਤੀਆਂ ਗਈਆਂ ਸੋਧਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਇਹ ਐਕਟ 2008 'ਚ ਬਣਿਆ ਸੀ, ਜਿਹਦੇ ਵਿੱਚ ਕੋਈ ਅਗਰ ਪੰਜਾਬੀ ਨਹੀਂ ਪੜ੍ਹਾਉਂਦਾ ਕੋਈ ਸਕੂਲ ਤਾਂ 25,000 ਰੁਪਏ ਜੁਰਮਾਨੇ ਦੀ ਪ੍ਰੋਵੀਜ਼ਨ ਸੀਗਾ। 2021 ਦੇ ਵਿੱਚ ਇਸ ਨੂੰ ਅਮੈਂਡ ਕਰਕੇ 50,000 ਕਰ ਦਿੱਤਾ ਗਿਆ ਸੀ, ਪਰ ਕਦੀ ਕਿਸੇ ਸਕੂਲ ਤੇ ਜੁਰਮਾਨਾ ਨਹੀਂ ਹੋਇਆ ਸੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਟੈਨਿਓਰ ਦੇ ਵਿੱਚ ਤੇ ਜਦੋਂ ਜਦੋਂ ਵੀ, ਅੱਜ ਵੀ ਮੈਂ ਆਪ ਜੀ ਦੇ ਰਾਹੀਂ ਕਹਿੰਦਾ, ਮੇਰੇ ਕਦੀ ਵੀ ਜਦੋਂ ਵੀ ਧਿਆਨ ਚ ਆਇਆ ਕਿ ਪੰਜਾਬੀ ਕਿਸੇ ਸਕੂਲ ਨੇ ਪੜ੍ਹਾਉਣ ਤੋਂ ਮਨਾ ਕੀਤੀ ਹੋਵੇ, ਤਾਂ ਉਸ ਦੇ ਉੱਤੇ ਅਸੀਂ ਸਖਤ ਕਾਰਵਾਈ ਕੀਤੀ ਹੈ। ਆ ਮੈਂ ਲੈ ਕੇ ਆਇਆ, 2023 ਦੇ ਵਿੱਚ ਮੋਹਾਲੀ ਦੇ ਇੱਕ ਨਾਮੀ ਸਕੂਲ, ਐਮਏਟੀ ਇੰਟਰਨੈਸ਼ਨਲ ਸਕੂਲ ਮੋਹਾਲੀ, ਸਾਨੂੰ ਪਤਾ ਲੱਗਿਆ ਸੀ ਕਿ ਉਹ ਪੰਜਾਬੀ ਨਹੀਂ ਪੜ੍ਹਾ ਰਿਹਾ। ਅਸੀਂ ਉਸ ਨੂੰ ਨੋਟਿਸ ਕੱਢਿਆ ਤੇ ਉਸ ਨੂੰ ਜੁਰਮਾਨਾ ਲਾਇਆ ਇਸ ਐਕਟ ਦੇ ਤਹਿਤ 50,000 ਰੁਪਇਆ। ਆਹ 50,000 ਰੁਪਏ ਦੀ ਰਸੀਦ ਤੇ ਵੀ ਟੁੱਕ ਐਕਸ਼ਨ। ਅੱਜ ਇਸ ਸਕੂਲ ਦੇ ਵਿੱਚ ਪੰਜਾਬੀ ਪੜ੍ਹਾਈ ਜਾ ਰਹੀ ਹੈ। ਐਦਾਂ ਹੀ ਜਲੰਧਰ ਦਾ ਇੱਕ ਨਾਮੀ ਸਕੂਲ, ਉਹ ਪੰਜਾਬੀ ਨਹੀਂ ਪੜ੍ਹਾ ਰਿਹਾ ਸੀ, ਉਸ ਦੇ ਖਿਲਾਫ ਐਕਸ਼ਨ ਲਿਆ ਗਿਆ 2024 ਚ। ਤੇ ਇੱਕ ਹੋਰ ਜਲੰਧਰ ਦੇ ਵਿੱਚ ਇੱਕ ਸਕੂਲ ਸੀ ਆਰਮੀ ਪਬਲਿਕ ਸਕੂਲ, ਜਿਸ ਨੂੰ ਆਰਮੀ ਰਨ ਕਰਦੀ ਹੈ। ਤੇ ਆਰਮੀ ਦਾ ਲੌਜਿਕ ਸੀ ਕਿ ਸਾਡੇ ਜਿਹੜੇ ਇੱਥੇ ਬੱਚੇ ਪੜ੍ਹਦੇ ਆ, ਇਹ ਉਹਨਾਂ ਦੇ ਬੱਚੇ ਪੜ੍ਹਦੇ ਆ ਜੋ ਵੱਖ-ਵੱਖ ਸਟੇਟਸ ਤੋਂ ਟਰਾਂਸਫਰ ਹੋ ਕੇ ਆਉਂਦੇ ਆ, ਇਸ ਕਰਕੇ ਸਾਨੂੰ ਪੰਜਾਬੀ ਪੜ੍ਹਾਉਣੀ ਲਾਜ਼ਮੀ ਨਹੀਂ। ਕੋਈ ਸਾਊਥ ਇੰਡੀਆ ਤੋਂ ਆਇਆ, ਕੋਈ ਈਸਟ ਇੰਡੀਆ ਤੋਂ ਆਇਆ, ਵੀ ਅਸੀਂ ਪੰਜਾਬੀ। ਅਸੀਂ ਉਹਨਾਂ ਨੂੰ ਕਿਹਾ, ਠੀਕ ਹੈ, ਤੁਹਾਡਾ ਕੋਈ ਆਫੀਸਰ ਹੋ ਸਕਦਾ ਉਸ ਦਾ ਬੱਚਾ ਆਵੇ, 9ਵੀਂ ਜਮਾਤ ਚ ਆਵੇ, ਫੋਰ ਐਗਜ਼ਾਮਪਲ ਵੈਸਟ ਬੰਗਾਲ ਤੋਂ ਆਇਆ ਹੋਵੇ ਆਫੀਸਰ, ਉਹਦਾ ਟਰਾਂਸਫਰ ਹੋ ਗਿਆ, ਉਹਨੇ ਆਪਣੇ ਬੱਚੇ ਪੰਜਾਬ 'ਚ ਪੜ੍ਹਾਉਣੇ ਆ, ਤਾਂ ਉਸ ਨੂੰ 9ਵੀਂ ਦੇ ਵਿੱਚ 9ਵੀਂ ਦੀ ਪੰਜਾਬੀ ਦੀ ਬਜਾਏ ਅਸੀਂ ਬੇਸਿਕ ਪੰਜਾਬੀ ਪੜ੍ਹਾਵਾਂਗੇ, ਪਰ ਬਿਨਾਂ ਪੰਜਾਬੀ ਪੜ੍ਹਾਏ ਪੰਜਾਬ ਦੇ ਵਿੱਚ ਕੋਈ ਵੀ ਇੱਕ ਸਕੂਲ ਨਹੀਂ ਚੱਲੂਗਾ। ਅੱਜ ਉਹ ਜਿੰਨੇ ਵੀ ਆਰਮੀ ਦੇ ਸਕੂਲ ਹੈ, ਉਸ ਦੇ ਵਿੱਚ ਵੀ ਜਿਹੜੀ ਪੰਜਾਬੀ ਅਸੀਂ ਲਾਜ਼ਮੀ ਕਰਾਈ ਹੈ। ਆ ਵੀ ਮੈਂ ਤੁਹਾਨੂੰ ਕਿਸੇ ਨੇ ਵੀ ਚਾਹੀਦਾ ਹੋਊਗਾ, ਇਹ ਸਾਡੇ ਕੋਲ। ਤਾਂ ਇਹ ਜੋ ਕੱਲ ਤੋਂ ਵਾਪਰਿਆ, ਤੇ ਮੈਂ ਮੀਡੀਆ ਦਾ ਵੀ ਸਭ ਸਭ ਦਾ ਧੰਨਵਾਦ ਕਰਦਾ, ਕਿਉਂਕਿ ਇਹ ਗੱਲ ਇਹ ਆਪਣੇ ਵੀ ਹੋਂਦ ਦੀ ਗੱਲ ਹੈ, ਇਹ ਪੰਜਾਬੀ ਦੀ ਹੋਂਦ ਦੀ ਗੱਲ ਹੈ। ਤੁਸੀਂ ਸਭ ਨੇ ਵੀ ਆਵਾਜ਼ ਚੱਕੀ ਹੈ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਜਿਹੜਾ ਬੜਾ ਦਿਲ ਦੁਖਦਾ ਹੈ ਬੜੀ ਇਸ ਗੱਲ ਤੋਂ, ਜਦੋਂ ਉਹ ਇਹਨਾਂ ਨੂੰ ਜਿਹੜਾ ਬੀਜੇਪੀ ਦੀ ਭਾਸ਼ਾ ਹੈ ਕਲੈਰੀਕਲ ਮਿਸਟੇਕ, ਤੇ ਮੈਂ ਚਾਹੂੰਗਾ ਇਸ ਦੇ ਉੱਤੇ ਬੀਜੇਪੀ ਦੀ ਲੀਡਰਸ਼ਿਪ ਦੱਸੇ ਕਿ ਕੀ ਉਹ ਪੰਜਾਬ ਦੇ ਵਿੱਚ ਪੰਜਾਬੀ ਨੂੰ ਮੇਨ ਸਬਜੈਕਟ ਖਤਮ ਕਰਨਾ ਚਾਹੁੰਦੀ ਹੈ, ਤੇ ਕੀ ਉਹਨਾਂ ਨੂੰ ਲੱਗਦਾ ਹੈ ਕਿ ਹਾਂ, ਪੰਜਾਬੀ ਉਹਨਾਂ ਲਈ ਇੰਨੀ ਅਹਿਮੀਅਤ ਵੀ ਨਹੀਂ ਰੱਖਦੀ ਕਿ German, French, Chinese, Japanese, Thai ਉਹ ਭਾਸ਼ਾਵਾਂ ਮੈਂਸ਼ਨ ਹੋ ਜਾਣ ਤੇ ਪੰਜਾਬੀ ਮੈਂਸ਼ਨ ਹੋਵੇ ਰੀਜਨ ਦੇ ਵਿੱਚ। ਇਹੀ ਅੱਜ ਦਾ ਵਿਸ਼ਾ ਸੀ ਜੀ। ਅਸੀਂ ਇਸ ਨੋਟੀਫਿਕੇਸ਼ਨ ਨੂੰ ਬੜੀ ਸਖਤੀ ਦੇ ਨਾਲ ਲਾਗੂ ਕਰਾਂਗੇ। CBSE will not be allowed, CBSE ਨੂੰ ਅਲਾਉ ਨਹੀਂ ਕੀਤਾ ਜਾਊਗਾ ਆਪਣਾ ਇਸ ਡਰਾਫਟ ਨੂੰ, ਜਦੋਂ ਤੱਕ ਪੰਜਾਬੀ ਨੂੰ ਮੇਨ ਭਾਸ਼ਾ, ਯਾਨੀ it has to be. ਹਾਂ, ਹੋਰ ਕੋਈ ਬੱਚਾ ਫੋਰਨ ਲੈਂਗੁਏਜ ਸਿੱਖੇ, ਜੀ ਸਦਕੇ ਸਿੱਖੇ, ਬਹੁਤ ਖੁਸ਼ੀ ਦੀ ਗੱਲ ਹੈ, ਪਰ ਜਿਹੜੇ ਉਹ ਜਿੱਥੇ ਉਹ ਪੰਜ ਸਬਜੈਕਟ ਕਹਿੰਦੇ ਆ, ਨਹੀਂ, ਉੱਥੇ Punjabi has to be the main subject. Punjabi the paper ਜਿਵੇਂ ਹੁਣ ਹੋ ਰਿਹਾ, ਉਵੇਂ ਹੀ ਹੋਊਗਾ। ਇਹ ਅਸੀਂ ਲਾਜ਼ਮੀ ਕਰਾਂਗੇ, ਵਰਨਾ ਜਿਹੜਾ ਹੈ CBSE has to face action, ਤੇ ਉਹ ਜਿਹੜੇ ਬੱਚਿਆਂ ਦਾ ਸਰਟੀਫਿਕੇਟ ਹੈ ਉਹ ਨਲ ਐਂਡ ਵਾਇਡ ਮੰਨਿਆ ਜਾਊਗਾ। ਇਹ power, because it's a state subject, ਇਹ ਪਾਵਰ ਸਾਡੇ ਕੋਲ ਹੈ। ਧੰਨਵਾਦ ਜੀ।
ਬੈਂਸ ਸਾਹਿਬ, ਜਿੱਥੇ ਇੱਕ ਪਾਸੇ ਪੰਜਾਬੀ ਦੀ ਗੱਲ ਕੀਤੀ ਜਾਂਦੀ, ਉੱਥੇ ਹੋਰ ਵੀ ਸਾਰੀਆਂ ਰੀਜਨਲ ਲੈਂਗੁਏਜਸ ਦਾ ਪੇਪਰ ਜਿਹੜਾ ਇੱਕੋ ਦਿਨ ਤੇ ਗੱਲ ਹੋਏਗੀ। ਕੀ ਲੱਗਦਾ ਕਿ ਇਸ ਦੇ ਉੱਤੇ ਹੋਰ ਵੀ ਸਟੇਟਸ ਨਾਲ ਗੱਲ ਕਰਕੇ ਤੁਸੀਂ ਐਕਸ਼ਨ ਜਿਹੜਾ
ਆਬਵੀਅਸਲੀ ਅਸੀਂ ਉਹ ਵੀ ਕਰਾਂਗੇ, ਪਰ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕਿਤੇ ਉੜੀਆ ਦੇ ਨਾਲ, ਹੋਰ ਵੀ ਬਹੁਤ ਸਾਰੇ ਸਟੇਟਸ ਦੇ ਨਾਲ, ਪਰ ਪੰਜਾਬ ਟੁੱਕ ਅ ਲੀਡ। ਪੰਜਾਬ ਨਾਲ ਜੇ ਇਹ ਜਿਹੜੀ ਲੀਡ ਲਈ ਹੈ, ਤੇ ਤੁਸੀਂ ਅੱਜ ਦੇਖੋ ਕਿ ਉਹਨਾਂ ਨੂੰ 2-4 ਘੰਟੇ 'ਚ ਇੰਨੀ ਤਾਂ ਕਿ ਇੱਕਦਮ ਲੈ ਕੇ ਆਣਾ। ਪਰ ਮੁੱਦਾ ਮੈਂ ਫਿਰ ਤੁਹਾਨੂੰ ਕਹਿ ਰਿਹਾ, ਇਹ ਸਮਝਣ ਦੀ ਲੋੜ ਹੈ। It is not about ਕਿ ਰੀਜਨਲ ਲੈਂਗੁਏਜ ਚੋਂ ਪੰਜਾਬੀ ਲਿਖਣਾ ਭੁੱਲ ਗਏ। ਉਹਨੇ ਮੇਨ ਸਬਜੈਕਟ ਚੋਂ ਹੀ ਜਿਹੜੇ ਤੁਹਾਡੇ ਮੇਨ ਭਾਸ਼ਾਵਾਂ ਉਹ ਗਾਇਬ ਕਰਤੀਆਂ। ਉਹਨੇ ਕਹਿਤਾ ਕਿ ਠੀਕ ਹੈ, ਇੱਕੋ ਦਿਨ ਚ ਦੋ ਪੇਪਰ ਦੇ ਦਿਆ ਕਰੋ, ਕੋਈ ਗੱਲ ਨਹੀਂ। ਜਿਵੇਂ ਮੈਂ ਤੁਹਾਨੂੰ ਉਦਾਹਰਨ ਨਾਲ ਆਪ ਪੜ੍ਹ ਕੇ ਸੁਣਾਇਆ, ਤੇ ਸਾਰਾ ਕੁਝ cbse ਦੀ ਵੈਬਸਾਈਟ ਤੇ ਹੈ।
ਤੇ ਜਿਹੜਾ ਲਾਜ਼ਮੀ ਪੰਜਾਬੀ ਦੀ ਤੁਸੀਂ ਗੱਲ ਕਰਦੇ ਹੋਣੀ ਚਾਹੀਦੀ ਹੈ ਉਹਦੇ ਲਈ ਅਗਲਾ ਕੀ ਪ੍ਰੋਗਰਾਮ ਹੈ ਹੋ ਗਿਆ ਕਿ ਦਬਾਅ?
ਜੀ, ਮੈਂ ਤੁਹਾਨੂੰ ਜੀ ਇਹ ਚਿੱਠੀਆਂ ਦੇ ਦਿੰਦੇ ਜੀ, ਆਬਵੀਅਸਲੀ ਹੋਇਆ, ਤੇ ਅਸੀਂ ਸਮੇਂ-ਸਮੇਂ ਦੇ ਉੱਤੇ ਚੈੱਕ ਵੀ ਕਰਾਂਦੇ। ਮੈਂ ਤੁਹਾਨੂੰ ਆਪ ਕਿਹਾ, ਅਗਰ ਤੁਹਾਡੇ ਧਿਆਨ 'ਚ ਵੀ ਕੋਈ ਵੀ ਇਦਾਂ ਦਾ ਸਕੂਲ ਹੈ, ਈਵਨ ਐਜ਼ ਆਫ now, ਮੈਂ ਤੁਹਾਨੂੰ ਇਹ ਡਾਕੂਮੈਂਟਸ ਵੀ ਸਾਂਝੇ ਕਰ ਦੂੰਗਾ ਸਾਰੇ ਮੀਡੀਆ ਦੇ ਨਾਲ, ਸਭ ਦੇ ਨਾਲ। ਆ ਜਿਹੜੇ ਤਿੰਨ ਚਾਰ ਸਕੂਲਾਂ ਦੇ ਉੱਤੇ ਇਹਦੇ 'ਚ ਲਿਖਿਆ ਹੋਇਆ, ਸਮੇਂ-ਸਮੇਂ ਦੇ ਉੱਤੇ ਅਸੀਂ ਚੈਕਿੰਗਸ ਕਰਾਂਦੇ ਹਾਂ।
ਬਹੁਤ ਸਾਰੇ
ਜਿਹੜੀਆਂ ਰੀਜਨਲ ਲੈਂਗੁਏਜ ਨੇ
ਇੱਕ ਸੈਕਿੰਡ।
ਅਸੀਂ ਲੜ ਕਰਾਂਗੇ, ਉਸ ਦੇ ਨਾਲ ਜਿਹੜੇ ਲੱਖਾਂ ਸਟੂਡੈਂਟਸ ਆ ਉਹ ਤਾਂ ਭੰਬਲ ਭੂਸੇ ਚ ਆ ਗਏ ਨਾ।
ਕਾਦੇ ਭੰਬਲ ਭੂਸੇ ਚ ਆ ਗਏ ਜੀ?
ਤੁਸੀਂ ਕਹਿੰਦੇ ਅਸੀਂ
ਨਹੀਂ, CBSE has to come by our way.
cbse ਨੂੰ ਸਾਡੇ ਉਹਦੇ ਤੇ ਆਣਾ ਪਊਗਾ ਜੀ। ਆ ਜਿਹੜਾ ਵੈਸੇ ਵੀ ਪਹਿਲੀ ਗੱਲ, it's a draft, second, it's a state subject. ਉਹਨੀ ਤਾਂ ਹੀ ਤਾਂ ਸਟੇਕ ਹੋਲਡਰਸ ਤੋਂ ਮੰਗਿਆ, ਪੰਜਾਬੀ ਉਹਨਾਂ ਨੂੰ ਪੜ੍ਹਾਉਣੀ ਪੈਣੀ ਹੈ। ਤੁਸੀਂ ਕੀ ਲੱਗਦੇ ਹੋ, ਬੀਜੇਪੀ ਆਪਣੀ ਇਸ ਕੋਸ਼ਿਸ਼ ਕਾਮਯਾਬ ਹੋ ਜਾਊਗੀ? ਤੁਹਾਨੂੰ ਕੀ ਲੱਗਦਾ ਹੈ?
cbse ਤੋਂ ਸਰਟੀਫਿਕੇਟਸ ਜਿਹੜੇ ਆ ਦਵਾਣੇ ਪੰਜਾਬੀ ਦੇ ਨਾਲ, ਉਹ ਉਸ ਦੇ ਲਈ ਕੀ ਸਟੈਪ ਚੁੱਕੇਗੀ ਸਰਕਾਰ?
ਨੋਟੀਫਿਕੇਸ਼ਨ ਆ ਗਿਆ ਜੀ, they have to come by this way.
ਨਹੀਂ, ਆਪਣੀ ਪਾਲਿਸੀ ਚੇਂਜ ਕਰੇ cbse, ਪੂਰਾ ਦਬਾਅ ਪਵੇ ਕਿ ਉਹੀ ਕਹੇ ਕਿ ਲਾਜ਼ਮੀ ਪੰਜਾਬੀ ਹੋਣੀ ਚਾਹੀਦੀ ਹੈ, ਉਹਦੇ ਲਈ ਕੀ ਕਰੇਗੀ ਪੰਜਾਬ ਸਰਕਾਰ?
ਉਸ ਦੇ ਲਈ ਕੀ ਕਰੋਗੇ?
ਉਹਦੇ ਲਈ ਅਸੀਂ ਨੋਟੀਫਿਕੇਸ਼ਨ ਕਰਤਾ।
ਉਹ ਤਾਂ ਐਕਸੈਪਟ ਕਰਤਾ ਵੀ ਖੁਦ cbse ਕਰੇ।
ਉਹਦੇ ਹਾਂ, ਨਹੀਂ, ਕੱਲਾ cbse ਨਹੀਂ, ਕੋਈ ਵੀ ਬੋਰਡ ਤਾਂ cbse ਤੇ ਵੀ ਆਪਣੇ ਆਪ ਚਾਹੇ it's international board, ਚਾਹੇ ਆਈਸੀਐਸਈ ਬੋਰਡ ਹੈ, ਕੱਲ ਨੂੰ ਕੋਈ ਨਵਾਂ ਬੋਰਡ ਬਣਾ ਕੇ ਆ ਜਾਂਦਾ। ਅੱਜ ਕੱਲ ਬਹੁਤ ਰਿਵਾਜ ਚੱਲਿਆ ਹੋਇਆ, there is IB ਆ ਗਿਆ, ਹੋਰ ਕੱਲ ਨੂੰ ਕੋਈ ਨਵਾਂ ਬੋਰਡ, ਕੋਈ ਵੀ ਬੋਰਡ, ਕੋਈ ਵੀ ਸਕੂਲ, ਚਾਹੇ ਉਹ ਬਿਨਾਂ, ਕੋਈ ਕਹਿੰਦਾ ਜੀ ਮੈਂ ਸਕੂਲ ਖੋਲਤਾ ਬਿਨਾਂ ਬੋਰਡ ਤੋਂ, ਪੰਜਾਬੀ ਪੜ੍ਹਾਉਣੀ ਪਊਗੀ, ਪੰਜਾਬੀ ਮੇਨ ਸਬਜੈਕਟ ਹੋਊਗੀ।
ਮੰਤਰੀ ਸਾਹਿਬ, ਜਿਹੜੀ ਪੰਜਾਬੀ ਨੂੰ ਲੈ ਕੇ ਐਕਟ ਬਣਿਆ ਸੀ, ਉਹਦੇ ਵਿੱਚ ਬਹੁਤ ਸਾਰਾ ਜਿਹੜਾ ਹੈਗਾ ਕੰਮ ਨਹੀਂ ਹੋਇਆ ਹੁਣ ਤਾਂ ਕਾਫੀ ਦੇਰ ਤੋਂ, ਕਿਉਂਕਿ ਪਹਿਲਾਂ ਤਾਂ ਬਹੁਤ ਪ੍ਰਚਾਰ ਕੀਤਾ ਸਰਕਾਰ ਨੇ। ਜਿਵੇਂ ਹੁਣ ਅਦਾਲਤਾਂ ਦਾ ਵੀ ਕੰਮ ਅਧੂਰਾ ਪਿਆ, ਅਦਾਲਤਾਂ ਦੇ ਵਿੱਚ ਪੰਜਾਬੀ ਦਾ ਚੱਲਿਆ ਸੀ ਪਿੱਛੇ ਜਿਹੇ, ਤੇ ਉਹਦੇ ਬਾਰੇ ਕੀ ਹੁਣ ਕਰ ਰਹੀ ਹੈ ਸਰਕਾਰ?
ਬੇਸਿਕਲੀ ਜੀ ਲੈਂਗੁਏਜਸ ਡਿਪਾਰਟਮੈਂਟ ਵੀ ਮੇਰੇ ਕੋਲ ਹੈ। ਤੁਸੀਂ ਇਹ ਕਹੋਗੇ ਕੰਮ ਨਹੀਂ ਹੋਇਆ, ਗਲਤ ਗੱਲ ਹੈ। ਬਹੁਤ ਸਾਰੀ ਚੀਜ਼ਾਂ ਹੋ ਸਕਦਾ ਆਪ ਤੱਕ ਨਹੀਂ ਪਹੁੰਚੀਆਂ ਹੋਣ। ਮੈਂ ਤੁਹਾਨੂੰ ਅੱਜ ਆਹ ਦਿਖਾ ਦੂੰਗਾ ਕਿ ਕਿਸ ਤਰੀਕੇ ਨਾਲ, ਤੇ ਇਦਾਂ ਦਾ ਤੁਹਾਨੂੰ ਕੋਈ ਵੀ ਇੰਸਟੈਂਸ ਪਹਿਲਾਂ ਨਹੀਂ ਮਿਲੂਗਾ, ਇਦਾਂ ਦਾ ਕੋਈ ਵੀ ਉਦਾਹਰਨ ਪਹਿਲਾਂ ਨਹੀਂ ਮਿਲੂਗਾ। ਇਹ ਸਾਡੀ ਸਰਕਾਰ 'ਚ ਹੀ ਹੋਇਆ ਕਿ ਵੱਡੇ ਵੱਡੇ ਬ੍ਰਾਂਡਸ, ਅੱਜ ਤੁਸੀਂ ਕਿਸੇ ਵੀ ਜਗ੍ਹਾ, ਕਿਸੇ ਵੀ ਮਾਲ 'ਚ ਚਲੇ ਜਾਓ, ਉੱਥੇ ਤੁਹਾਨੂੰ ਪੰਜਾਬੀ ਲਿਖੀ ਮਿਲਦੀ ਹੈ ਨਾਲ।
ਹਰਜੋਤ ਜੀ, ਤੁਸੀਂ ਐਡਵੋਕੇਟ ਹੋ, ਕਿੰਨੀਆਂ ਅਦਾਲਤਾਂ ਦਾ ਕੰਮ ਹੈ ਜਿਹੜੇ ਆਰਡਰ ਕਾਪੀਆਂ ਪੰਜਾਬੀ ਚ ਆ ਰਹੀਆਂ?
ਅਦਾਲਤਾਂ ਦਾ।
ਦੋ ਚੀਜ਼ਾਂ ਰੋਹਿਤ, ਮੇਰੀ ਤੁਸੀਂ ਗੱਲ ਸਮਝੋ। ਜਿਹੜਾ ਜਿੱਥੇ ਜੁਡੀਸ਼ੀਅਰੀ, ਉਹ ਤੁਸੀਂ ਹੁਣ ਤੁਸੀਂ ਆਪ ਹੀ ਕਹਿੰਦੇ ਐਡਵੋਕੇਟ ਹੁਣ ਦੇਸ਼ ਦੇ ਬੇਸਿਕ ਢਾਂਚਾ ਹੈ, ਸਰਕਾਰ ਜੁਡੀਸ਼ਰੀ ਨੂੰ ਨਹੀਂ ਕਹਿ ਸਕਦੀ, ਸਮਝ ਰਹੇ ਹੋ ਮੇਰੀ ਗੱਲ?
ਪਰ ਸਰ, ਐਕਟ ਦੇ ਵਿੱਚ ਜੁਡੀਸ਼ਰੀ ਨੂੰ ਕਿਹਾ ਗਿਆ।
ਹਾਂ, ਉਹਦੇ ਵਿੱਚ ਉਹਦੇ ਆਬਵੀਅਸਲੀ ਮੇਰੀ ਗੱਲ ਹੈ, ਬਟ ਤੁਸੀਂ ਫਿਰ ਮੈਂ ਤੁਹਾਨੂੰ ਕਹਿ ਰਿਹਾ, ਉਹ ਮਾਈ ਲਾਰਡਸ ਨੇ
ਔਰ ਸਰ, ਇੱਕ ਰਿਕਰੂਟਮੈਂਟ ਇਸ ਦੇ ਰਿਗਾਰਡਿੰਗ ਪੈਂਡਿੰਗ ਹੈ, ਜੇ ਰਿਕਰੂਟਮੈਂਟ ਪੈਂਡਿੰਗ ਹੈ, ਕੋਰਟਸ ਦੀ ਰਿਕਰੂਟਮੈਂਟ ਪੈਂਡਿੰਗ ਹੈ, ਉਹ ਸਟੇਟ ਗਵਰਨਮੈਂਟ ਨੇ ਕਰਨੀ ਹੈ।
ਜੀ। ਜੀ।
ਉਹ ਪੈਂਡਿੰਗ ਹੈ, ਉਹਦੇ ਬਾਰੇ ਕੀ ਕਹੋਗੇ? ਕਿਉਂਕਿ ਉਹ ਪੰਜਾਬੀ ਦੇ ਜਿਹੜੇ ਟਰਾਂਸਲੇਟਰ ਹੈ, ਸਟੈਨੋ ਦਾ ਸਾਰਾ ਸੈਟਅਪ ਉਹ ਹਾਈ ਕੋਰਟ ਨੇ ਕਿਹਾ ਹੋਇਆ ਵੀ ਸਰਕਾਰ ਭਰਤੀ ਕਰੇ।
ਕਰਾਂਗੇ ਜੀ ਭਰਤੀ, 55,000 ਬੰਦੇ ਭਰਤੀ ਕੀਤੇ, 8-10 ਹਜ਼ਾਰ ਟੀਚਰ ਹੋਰ ਆ ਰਹੇ, ਉਹ ਵੀ ਕਰਾਂਗੇ।
ਅੱਛਾ ਮੰਤਰੀ ਸਾਹਿਬ, ਜਿਵੇਂ
ਇੱਕ ਮੈਂ ਹੋਰ ਜੀ, ਕਿਉਂਕਿ ਤੁਸੀਂ ਇਸ ਵਿਸ਼ੇ ਦੇ ਉੱਤੇ ਤੇ ਪਿਛਲੇ ਦਿਨੀ ਵਿਧਾਨ ਸਭਾ 'ਚ ਵੀ ਇਹ ਵਿਸ਼ਾ ਉੱਠਿਆ ਸੀ, ਮੈਂ ਤੁਹਾਨੂੰ ਇਹ ਵੀ ਦੱਸ ਦੂੰਗਾ। ਪੰਜਾਬ ਨੇ ਬੜੇ ਕਲੀਅਰਲੀ ਤਰੀਕੇ ਨਾਲ ਇਹ ਕਹਿ ਦਿੱਤਾ ਕਿ ਪੰਜਾਬ ਇੱਕ ਆਪਣੀ ਐਜੂਕੇਸ਼ਨ ਪਾਲਿਸੀ ਲੈ ਕੇ ਆਊਗਾ। ਇਸ ਦੇ ਵਾਸਤੇ ਪੰਜਾਬ ਇੱਕ ਮਾਹਿਰਾਂ ਦੀ ਟੀਮ ਜਿਹੜੀ ਹੈ, ਕਿਉਂਕਿ ਸਟੇਟ ਐਜੂਕੇਸ਼ਨ ਪਾਲਿਸੀ ਬਣਾਉਣਾ, ਐਜੂਕੇਸ਼ਨ ਪਾਲਿਸੀ ਬਣਾਉਣਾ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉਸ ਨੇ ਤੁਹਾਡੀ ਆਉਣ ਵਾਲੀ ਨਸਲਾਂ, ਆਉਣ ਵਾਲੇ ਭਵਿੱਖ ਨੂੰ ਤੈਅ ਕਰਨਾ ਹੁੰਦਾ ਹੈ। ਤਾਂ ਅਸੀਂ ਉਸ ਐਕਸਪਰਟਸ ਦੀ ਕਮੇਟੀ ਜਿਹੜੀ ਹੈ, ਉਹ ਮਾਨਯੋਗ ਸੀਐਮ ਸਾਹਿਬ ਦੀ ਰਹਿਨੁਮਾਈ ਦੇ ਹੇਠ ਜਿਹੜਾ ਹੈ ਉਹ ਗਠਨ ਕਰਨ ਜਾ ਰਹੇ ਹਾਂ। ਉਹ ਆਲਰੇਡੀ ਇਨ ਪ੍ਰੋਸੈਸ ਦੇ ਵਿੱਚ ਹੈ ਤੇ ਪੰਜਾਬ ਆਪਣੀ ਸਟੇਟ ਐਜੂਕੇਸ਼ਨ ਪਾਲਿਸੀ ਲੈ ਕੇ ਆਊਗਾ। We are firm with it. ਤੇ ਹੋਰ ਵੀ ਕਿਸੇ ਵੀ ਅਟੈਂਪਟ ਦੇ ਰਾਹੀਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਰਾਹੀਂ ਜਾਂ ਹੋਰ ਕਿਸੇ ਤਰੀਕੇ ਦੇ ਰਾਹੀਂ ਅਗਰ ਕੇਂਦਰ, ਮੈਂ ਕੇਂਦਰ ਤੋਂ ਭਾਵ ਜਿਹੜੀ ਮੌਜੂਦਾ ਬੀਜੇਪੀ ਸਰਕਾਰ ਹੈ, ਅਗਰ ਉਹ ਕੋਈ ਵੀ ਸਿੱਧਾ ਜਾਂ ਟੇਢਾ ਕੋਈ ਵੀ ਅਟੈਂਪਟ ਕਰੂਗੀ ਪੰਜਾਬ, ਪੰਜਾਬੀ, ਪੰਜਾਬੀ ਸੱਭਿਆਚਾਰ, ਪੰਜਾਬੀ ਇਤਿਹਾਸ, ਸਾਡੇ ਕਲਚਰ ਨਾਲ ਖਿਲਵਾੜ ਨੂੰ, ਉਸ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਮੈਂ ਸਰ, ਬਹੁਤ ਸਾਰੇ ਸਕੂਲ ਇੱਦਾਂ ਦੇ, ਖਾਸ ਕਰ ਕਨਵੈਂਟ ਸਕੂਲ ਇੱਦਾਂ ਦੇ ਹੈਗੇ ਨੇ ਜਿੱਥੇ ਹਿੰਦੀ ਤੇ ਪੰਜਾਬੀ ਦੇ ਵਿੱਚ ਆਪਸ਼ਨ ਰੱਖੀ ਜਾਂਦੀ ਹੈ। ਉਹ ਕਹਿੰਦੇ ਨੇ ਕਿ ਸਾਡੇ ਕੋਲ ਪੰਜਾਬੀ ਹੈਗੀ ਹੈ, ਇਹ ਬੱਚੇ ਦੇ ਉੱਤੇ ਡਿਪੈਂਡ ਕਰਦਾ, ਨਿਰਭਰ ਕਰਦਾ ਕਿ ਉਹ ਪੰਜਾਬੀ ਪੜ੍ਹਨਾ ਚਾਹੁੰਦਾ ਹੈ ਨਹੀਂ ਚਾਹੁੰਦਾ।
ਨਹੀਂ ਜੀ, ਇੱਕ ਵੀ ਨਹੀਂ ਹੈਗਾ। ਤੁਹਾਡੀ ਤੁਸੀਂ ਦੱਸੋ ਇਦਾਂ ਦੇ, ਸਵੇਰੇ ਐਕਸ਼ਨ ਹੋਊਗਾ, ਹੁਣੀ ਹੋਊਗਾ।
ਮੰਤਰੀ ਤੁਹਾਡੇ ਨੋਟੀਫਿਕੇਸ਼ਨ ਅਨੁਸਾਰ ਪੰਜਾਬੀ ਪੜ੍ਹਾਉਣੀ ਜ਼ਰੂਰੀ ਹੈ।
Give me the list.
ਉਹ ਜ਼ਰੂਰੀ ਵੀ ਕਰ ਦਾਂਗੇ, ਪਰ ਸਿੰਗਲ ਡੇ 'ਚੋਂ ਦੋ ਪੇਪਰ ਲੈਣਗੇ ਅਦਰ ਲੈਂਗੁਏਜ ਵਿੱਚ, ਉਹਨੂੰ ਕਿਵੇਂ ਰੋਕੋਗੇ ਤੁਸੀਂ?
ਯੈਸ। ਨਹੀਂ ਜੀ, ਰੋਕੋ, ਪੜੋ ਤੁਸੀਂ ਦੁਬਾਰਾ। ਪ੍ਰਮੁੱਖ ਭਾਸ਼ਾ ਉਹਨੇ ਕਿਹਾ ਕਿ ਇਟਸ ਜਿਹੜਾ ਉਹਨੇ ਆਪਣੀ ਗਰੁੱਪ ਕੀਤੀ ਹੈ ਕਿ ਅਸੀਂ ਇਹਨਾਂ ਨੂੰ ਮੇਨ ਸਬਜੈਕਟ ਮੰਨਦੇ ਇਹਨਾਂ ਨੂੰ, it has to be the main subject, it has to be the main subject.
ਇਹ ਅੱਜ ਕੀਤਾ ਨੋਟੀਫਿਕੇਸ਼ਨ?
ਹਾਂਜੀ, ਹੁਣੀ।
ਮੰਤਰੀ ਸਾਹਿਬ, ਜਿਵੇਂ ਤੁਸੀਂ ਖਦਸ਼ਾ ਜਤਾਇਆ ਕਿ ਇਹ CBSE, ICSE, IB board, ਜੇ ਕੱਲ੍ਹ ਨੂੰ ਕੋਈ ਹੋਰ ਬੋਰਡ ਬਣ ਜਾਂਦਾ ਹੈ, ਇਹ ਜਿਹੜਾ ਫਾਈਨ ਹੈ ਕੋਈ ਹੋਰ ਇਹ ਮੋਟਾ ਕਰ ਰਹੇ ਕਿ ਜੇ ਕੋਈ ਇਹੋ ਜਿਹੀ ਹਰਕਤ ਕਰਦਾ ਉਹਨੂੰ ਫਾਈਨ?
ਫਾਈਨ ਤਾਂ ਇੱਕ ਸਿਰਫ ਇੱਕ penal action against the school, but ਜਿਹੜਾ ਤੁਹਾਨੂੰ ਮੈਂ ਦੱਸਿਆ ਤਾਂ ਉਹਦਾ ਜਿਹੜਾ ਸਰਟੀਫਿਕੇਟ ਉਹ ਹੀ ਨਹੀਂ ਮੰਨਿਆ ਜਾਊਗਾ, ਉਹ ਐਨਓਸੀ ਨਹੀਂ ਮੰਨਿਆ ਜਾਊਗਾ, ਸਕੂਲ ਹੀ ਨਹੀਂ ਐਗਜ਼ਿਸਟ ਕਰੂਗਾ, ਉਹ
ਐਨਓਸੀ ਵਗੈਰਾ।
ਹਰਜੋਤ ਜੀ,
ਉਹਦੀ ਜਿਹੜੀ ਹੋਂਦ ਹੈ ਉਹੀ ਖਤਮ ਹੋ ਜਾਊਗੀ।
ਤੁਹਾਡਾ ਮੁੱਦਾ ਬਿਲਕੁਲ ਜਾਇਜ਼ ਹੈ, ਪਰ ਜਿਹੜਾ ਸਟੂਡੈਂਟ ਦਾ ਨੁਕਸਾਨ ਨਾ ਹੋਵੇ ਉਸ ਚੀਜ਼ ਦੀ ਭਰਪਾਈ ਕਿਵੇਂ ਕੀਤੀ ਜਾਏਗੀ? ਕਿਉਂਕਿ ਬਹੁਤ ਸਾਰੇ ਸਕੂਲ ਹੋਣਗੇ ਜਿਹੜੇ ਸ਼ਾਇਦ 10ਵੀਂ ਕਰਵਾ ਦੇਣਗੇ, ਕੱਲ੍ਹ ਨੂੰ ਆਪਾਂ ਕਹਿ ਦਾਂਗੇ ਕਿ ਵੈਲਿਡ ਨਹੀਂ, ਪਰ ਉਹ ਬੱਚਿਆਂ ਦਾ ਨੁਕਸਾਨ ਹੋਵੇ।
ਰੋਹਿਤ, ਇਸ ਵਕਤ ਦੇਖੋ, ਸਮਝੋ it's for the next academic session ਤੇ ਨੈਕਸਟ ਅਕੈਡਮਿਕ ਸੈਸ਼ਨ ਸ਼ੁਰੂ ਹੀ ਨਹੀਂ ਹੋਇਆ।
ਜੀ ਜੀ।
ਮੈਂ ਤੁਹਾਨੂੰ ਇਹ ਵੀ ਸ਼ੁਰੂਆਤ 'ਚ ਹੀ ਦੱਸਤਾ ਸੀ, ਇਹ ਡਰਾਫਟ ਹੈ, ਇਸ ਦੇ 9 ਮਾਰਚ ਤੱਕ ਹੈ ਤੇ ਇਸ ਨੂੰ 100% ਅਸੀਂ ਦੇਖੋ, it's a state subject ਤੇ ਇਹਨੂੰ 100% ਕਰਾਉਣ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਅਸੀਂ ਉਹਨੂੰ ਲੀਗਲ ਲੜਨਾ ਪਵੇ, ਨੋਟੀਫਿਕੇਸ਼ਨ it will be, ਕਿਸੇ ਵੀ ਬੱਚੇ ਦੇ ਜਿਹੜਾ ਹੈ ਭਵਿੱਖ ਦਾ ਜਿਹੜਾ ਹੈ ਉਸ ਦੇ ਉੱਤੇ ਨੁਕਸਾਨ ਨਹੀਂ ਹੋਊਗਾ। ਪਰ ਸਭ ਤੋਂ ਵੱਡੀ ਗੱਲ ਇਹ ਹੈ, ਤੁਸੀਂ ਇਸ ਗੱਲ ਦੀ ਗੰਭੀਰਤਾ ਨੂੰ ਸਮਝੋ, ਇਹ ਕੋਈ ਛੋਟੀ ਗੱਲ ਨਹੀਂ ਹੈ। ਸਾਡੇ ਦੇਸ਼ ਦੀ ਖੂਬਸੂਰਤੀ ਇਹ ਹੈ ਤੇ ਉਸ ਖੂਬਸੂਰਤੀ ਨੂੰ ਭਾਜਪਾ ਖਤਮ ਕਰਨਾ ਚਾਹੁੰਦੀ ਹੈ, ਰੀਜਨਲ ਲੈਂਗੁਏਜਸ ਨੂੰ ਖਤਮ ਕਰਨਾ ਚਾਹੁੰਦੀ ਹੈ। ਇੱਕ ਬੜਾ ਹੀ ਜਿਹੜਾ ਗੰਭੀਰ ਵਿਸ਼ਾ ਹੈ। ਤੇ ਉਸ ਤੋਂ ਵੀ ਵੱਡੀ ਗੱਲ ਮੈਂ ਤੁਹਾਨੂੰ ਫੇਰ ਜਿਹੜਾ ਆ ਤੁਸੀਂ ਜਿਹੜਾ ਤੁਹਾਨੂੰ ਆ ਟਵੀਟ ਪੜਾਇਆ, ਮੈਨੂੰ ਉਸ ਤੋਂ ਵੱਡੀ ਗੱਲ ਕਿਸੇ ਮੁੱਦੇ ਤੇ ਨਾਲ ਖੜ ਜਾਇਆ ਕਰਨ ਆ ਕੇ। ਹੁਣ ਤਾਂ ਹੋਂਦ ਦੀ ਗੱਲ ਆ ਗਈ ਸੀ, ਪੰਜਾਬੀ ਵਾਸਤੇ ਵੀ। ਦੁਬਾਰਾ ਮੈਂ ਤੁਹਾਨੂੰ ਪੜ੍ਹਦਾ, ਇੱਕ ਸੈਕਿੰਡ ਰੁਕੋ ਤੁਸੀਂ, ਇੱਕ ਨਾਲੇ ਪਹਿਲਾਂ ਰੁਕੋ। ਆ ਦੇਖੋ, ਰੀਜਨਲ ਲੈਂਗੁਏਜਸ ਦਿਖਾਉਂਦੇ ਆ, ਕਿੰਨੀਆਂ ਭਾਸ਼ਾਵਾਂ ਲਿਖੀਆਂ, ਸੁਣੀ ਜਾਇਓ ਭਾਸ਼ਾਵਾਂ ਦੇ ਨਾਮ। Regional and foreign languages group: Rai, Gurung, Tamang, Sherpa, French, Sanskrit communicative, Sanskrit, Urdu, Bengali, Tamil, Marathi, Gujarati, Manipuri, Urdu course B, Tibetan, German, Bhoti, Telugu, Bodo, Japanese, Bhutia, Spanish, Kashmiri, Mizo, Bhasa Melayu, Thai. ਆ ਲਿਖੀਆਂ ਇੰਨੀਆਂ ਭਾਸ਼ਾਵਾਂ ਤੇ ਪਤਾ ਕੀ ਲਿਖਦੇ ਨੇ? ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੋਸਣ ਵਾਲਿਆਂ ਵਿਰੁੱਧ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ। ਇੱਕ ਛੋਟੀ ਜਿਹੀ ਕਲੈਰੀਕਲ ਮਿਸਟੇਕ।
ਇਹ ਹੈ, this is BJP ਆ ਲਿਖ ਰਹੇ ਹੈ।
ਪੰਜਾਬ ਦੀ ਹੈ।
ਹਾਂ, ਬੀਜੇਪੀ ਪੰਜਾਬ ਦਾ ਅਫੀਸ਼ੀਅਲ, ਮੈਨੂੰ ਟੈਗ ਕੀਤਾ ਤਾਂ ਹੀ ਪਤਾ ਲੱਗਿਆ ਜੀ।
ਇੱਕ ਬੈਂਸ ਸਾਹਿਬ, ਪਿੱਛੇ ਜੇ ਆ ਗਿਆ ਸੀ ਸੈਂਟਰ ਸਰਕਾਰ ਦਾ ਕਿ ਐਗਜ਼ਾਮ ਲਏ ਜਾਣਗੇ 8ਵੀਂ ਤੱਕ ਵੀ।
ਜੀ ਜੀ।
ਉਹ ਕਿਉਂਕਿ ਬੱਚਿਆਂ ਨੂੰ ਤੇ ਐਗਜ਼ਾਮ ਸਿਰ ਤੇ ਨਾ ਹੋਣ, ਕਿਉਂਕਿ ਸਰਕਾਰ ਆਪਣੇ ਲੈਵਲ ਤੇ ਤਾਂ ਲੈਂਦੀ ਹੈ, ਪਰ ਫੇਲ ਪਾਸ ਦਾ ਕਨਸੈਪਟ ਨਹੀਂ ਹੈ। ਤੇ ਫੇਲ ਪਾਸ ਦਾ ਹੋਵੇ ਤਾਂ ਵਧੀਆ, ਉਹਦੇ ਬਾਰੇ ਕੀ ਹੈ?
ਮੈਂ ਤੁਹਾਨੂੰ ਫਿਰ ਮੈਂ ਨਹੀਂ ਦੇਖੋ ਜੀ, state education is a state subject. ਅਸੀਂ ਜਿਵੇਂ ਇਸ ਸਾਲ ਤੋਂ ਤੁਹਾਨੂੰ ਦੱਸ ਦਈਏ ਕਿ ਪੰਜਵੀਂ ਦਾ ਜਿਹੜਾ ਬੋਰਡ ਹੈ, ਉਹ ਹੁਣ ਉਹ ਪੰਜਾਬ ਬੋਰਡ ਇਮਤਿਹਾਨ ਨਹੀਂ ਲੈਂਦਾ। ਉਹ ਅਸੀਂ ਆਪਣੀ SCERT ਜਿਹੜੀ ਹੈ ਸਾਡੀ ਕੁਐਸਚਨ ਪੇਪਰ, ਆਲਦੋ ਅਸੀਂ ਰਿਜ਼ਲਟ ਮੋਨੀਟਰ ਕਰਦੇ ਹਾਂ, ਇਹ ਸਾਡੀ ਜਿਹੜੀ ਹੈ it's R domain, ਤੇ ਅਸੀਂ ਉਸ ਆਪਣੇ ਡੋਮੇਨ ਦੇ ਉੱਤੇ ਕੰਮ ਕਰ ਰਹੇ ਹਾਂ। ਉਹਦੇ ਵਿੱਚ ਬਾਰ-ਬਾਰ ਕਿਸੇ ਸਿੱਧੇ ਢੰਗ ਨਾਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨੇ ਤਾਂ ਹਰ ਚੀਜ਼ ਪੰਗਾ ਲੈਣਾ ਕਿਸੇ ਵੀ ਚੀਜ਼ ਪਰ। ਇਹ ਜਿਹੜਾ ਇਹ ਮੁੱਦਾ ਇਹ ਹੈ, ਵਿੱਦਿਆ ਸਿੱਖਿਆ ਇੱਕ ਇਦਾਂ ਦੀ ਗੱਲ ਹੈ। ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ, ਇਹ ਵੀ ਚੀਜ਼ਾਂ ਮੈਨੂੰ ਆ ਕੇ ਬਤੌਰ education minister ਪਤਾ ਲੱਗੀਆਂ ਕਿ ਇੱਕ ਮਾਤਰ ਭਾਸ਼ਾ ਦੀ ਇੰਪੋਰਟੈਂਸ ਸਿਰਫ ਕਲਚਰ ਹਿਸਟੋਰੀਕਲੀ ਨਹੀਂ ਹੈ। ਚਾਈਲਡ ਸਾਈਕੋਲੋਜੀ ਇਹ ਕਹਿੰਦੀ ਹੈ ਕਿ ਆਪ ਸਭ ਨੂੰ ਵੀ, ਤੁਸੀਂ ਸਭ ਪੇਰੈਂਟਸ ਹੋ, ਤੁਹਾਡੇ ਲਈ ਵੀ ਇਹ ਜਾਣਨਾ ਜ਼ਰੂਰੀ ਹੈ, ਜਾਂ ਜਿੰਨੇ ਵੀ ਲੋਕ ਸੁਣ ਰਹੇ ਨੇ, ਉਹ ਇਹ ਹੈ ਕਿ ਉਹ ਕਨਸੈਪਟ, thank you, ਉਹ ਕਨਸੈਪਟ ਜੋ ਬੱਚੇ ਨੂੰ, ਅਗਰ ਤੁਸੀਂ ਚਾਹੁੰਦੇ ਹੋ ਕਿ ਬੱਚਾ ਉਸ ਨੂੰ ਜ਼ਿੰਦਗੀ ਭਰ ਯਾਦ ਰੱਖੇ, ਉਸ ਦੇ ਦਿਮਾਗ ਦੇ ਉੱਤੇ ਗਹਿਰੀ ਛਾਪ ਛੱਡ ਜਾਏ, ਉਸ ਦੀ ਸਮਝ ਇਨਕਰੀਜ਼ ਹੋਵੇ, ਤਾਂ ਉਹਨੂੰ ਉਹ ਕਨਸੈਪਟ ਪੰਜਾਬੀ ਚ ਸਮਝਾਣੇ ਚਾਹੀਏ, ਮਾਤ ਭਾਸ਼ਾ ਚ, ਜੋ ਵੀ ਉਹਦੀ ਮਾਤ ਭਾਸ਼ਾ, ਜਿਸ ਦੇ ਮਾਤ ਭਾਸ਼ਾ ਦਾ ਮਤਲਬ ਕੀ ਹੋ ਗਿਆ, ਜਿਸ ਦੇ ਵਿੱਚ ਆਪਾਂ ਉਹ ਆਪਣੇ ਪਹਿਲੇ ਅੱਖਰ ਬੋਲਨੇ ਸਿੱਖਦਾ, ਜੋ ਘਰੇ ਬੋਲੀ ਜਾਵੇ, ਤਾਂ ਉਸ ਦੇ ਉੱਤੇ ਜਿਹੜੀ ਉਹਦੀ ਸਮਝ ਹੈ ਉਹ ਵੱਧਦੀ ਹੈ। ਸੋ ਜਦੋਂ ਤੁਸੀਂ ਉਸ ਮਾਤ ਭਾਸ਼ਾ ਨੂੰ ਹੀ ਖਤਮ ਕਰ ਰਹੇ ਹੋ, ਉਹ ਵੀ 10ਵੀਂ ਵਰਗੀ ਜਮਾਤ ਦੇ ਵਿੱਚ, ਤਾਂ ਇਹ ਸਿੰਪਲ ਮਤਲਬ ਹੈ ਕਿ ਤੁਹਾਡਾ ਜਿਹੜਾ ਮਕਸਦ ਸਿਰਫ ਪੰਜਾਬੀ ਪੰਜਾਬੀਅਤ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਹੈ, ਤੁਸੀਂ ਇਹ ਚਾਹੁੰਦੇ ਹੋ ਕਿ ਦੇਸ਼ ਦੇ ਬੱਚੇ ਗਰੋ ਨਾ ਕਰਨ, ਉਹ ਆਪਣਾ ਜਿੰਨਾ ਉਹਨਾਂ ਦੀ ਦਿਮਾਗ ਦੀ ਫੁੱਲ ਕਪੈਸਿਟੀ ਹੈ ਉੱਥੇ ਤੱਕ ਨਾ ਜਾਣ। ਇਹ ਵੀ ਇੱਕ ਜਿਹੜਾ ਹੈ, ਇਹ ਜਿਹੜਾ ਬੱਚਿਆਂ ਦੀ ਮਾਨਸਿਕ ਸਥਿਤੀ ਦੇ ਉੱਤੇ, ਜਿਹੜਾ ਉਸਦੇ ਉਹਨਾਂ ਦੀ ਵਿੱਦਿਆ ਦੇ ਉੱਤੇ ਜਿਹੜਾ ਅਸਰ ਹੈ, ਇਹ ਵੀ ਪਊਗਾ।
ਬੈਂਸ ਸਾਹਿਬ, ਇੱਕ ਤੁਸੀਂ ਸਾਈਕੋਲੋਜੀਕਲ ਟੈਸਟ ਦਾ ਵੀ ਕੁਝ ਫੈਸਲਾ ਲਿੱਤਾ ਸੀਗਾ ਕਿ
ਪਾਲਿਸੀ।
ਜੀ।
ਸਾਈਕੋਲੋਜੀਕਲ ਟੈਸਟ ਹੋਣਾ ਹੋਏਗਾ ਬੱਚੇ ਦਾ, ਉਹ ਕੀ ਹੈਗਾ ਥੋੜਾ ਦੱਸੋ।
ਮੈਂ ਵੈਸੇ ਤਾਂ ਤੁਹਾਨੂੰ ਦੱਸੂਗਾ ਜੀ, ਮੇਨ ਤਾਂ ਇਹ ਮੁੱਦਾ ਤੇ ਮੈਂ ਆਪ ਸਭ ਤੋਂ ਉਮੀਦ ਰੱਖਦਾ ਕਿ ਧੰਨਵਾਦ ਵੀ ਹੈ ਤੁਹਾਡਾ, ਤੁਸੀਂ ਸਵੇਰ ਤੋਂ ਪਹਿਲੇ ਤੁਸੀਂ ਸਭ ਵੀ ਸਾਰੇ ਪੰਜਾਬੀ ਨੂੰ ਪਿਆਰ ਕਰਨ ਵਾਲੇ, ਤੁਸੀਂ ਬਹੁਤ ਬੁਲੰਦ ਆਵਾਜ਼ ਦੇ ਵਿੱਚ ਜਿਸ ਵੀ ਰਾਹੀਂ, ਆਪਣੇ ਅਖਬਾਰਾਂ ਦੇ ਰਾਹੀਂ, ਆਪਣੇ ਵੈਬ ਚੈਨਲਸ ਦੇ ਰਾਹੀਂ, ਟਵੀਟਸ ਦੇ ਰਾਹੀਂ ਤੁਸੀਂ ਇਹ ਮੁੱਦਾ ਚੁੱਕਿਆ। ਮੈਂ ਉਮੀਦ ਰੱਖਦਾ ਤੁਸੀਂ ਇਸ ਦੇ ਉੱਤੇ ਸਾਡੇ ਨਾਲ ਖੜੇ ਹੋ। ਤੇ ਦੂਜੇ ਜਿਹੜਾ ਤੁਸੀਂ ਪੁੱਛਿਆ, ਅਸੀਂ ਸਾਈਕੋਮੈਟ੍ਰਿਕ ਟੈਸਟ ਵੀ ਲੈ ਰਹੇ ਹਾਂ। ਪਲੱਸ ਪੰਜਾਬ 'ਚ ਪਹਿਲੀ ਵਾਰੀ ਅਸੀਂ ਕੀ ਕੀਤਾ, ਜਿੰਨੇ ਬੱਚੇ 12ਵੀਂ ਦਾ ਇਮਤਿਹਾਨ ਦੇ ਰਹੇ ਆ ਪੰਜਾਬ ਬੋਰਡ 'ਚ, ਸੀਐਮ ਸਾਹਿਬ ਨੇ ਉਹਨਾਂ ਨੂੰ ਗੂਗਲ ਫਾਰਮ ਭੇਜਿਆ, ਉਹ ਸਾਰੇ ਬੱਚਿਆਂ ਨੂੰ WhatsApp message ਜਾਂ IVR ਕਾਲਸ ਗਈਆਂ। ਲਗਭਗ 1,65,000 ਦੇ ਆਸ-ਪਾਸ ਬੱਚੇ ਇਸ ਸਾਲ ਦਾ ਜਿਹੜਾ ਬੋਰਡ ਦਾ ਐਗਜ਼ਾਮ ਦੇ ਰਹੇ ਆ, ਉਹਨਾਂ ਦੇ ਵਿੱਚੋਂ 1.25 ਲੱਖ ਬੱਚੇ ਨੇ ਰਿਪਲਾਈ ਕੀਤਾ ਉਸ ਗੂਗਲ ਫਾਰਮ। ਹੁਣ ਉਹ ਗੂਗਲ ਫਾਰਮ ਹੈ ਕੀ ਹੈ? ਉਸ ਦੇ ਵਿੱਚ ਬੱਚਿਆਂ ਨੇ ਪੁੱਛਿਆ ਕਿ ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਤੁਹਾਡੇ 12ਵੀਂ ਤੋਂ ਇਮੀਡੀਏਟਲੀ ਬਾਅਦ ਤੁਹਾਡੇ ਪਲਾਨ ਕੀ ਹੈ, ਤੁਸੀਂ ਗ੍ਰੈਜੂਏਸ਼ਨ ਵਾਸਤੇ ਜਾਣਾ ਚਾਹੁੰਦੇ ਹੋ ਤਾਂ ਕਿਹੜੇ ਕਾਲਜ ਜਾਣਾ ਚਾਹੁੰਦੇ ਹੋ, ਪੰਜਾਬ ਜਾਣਾ ਚਾਹੁੰਦੇ ਹੋ, ਪੰਜਾਬ ਤੋਂ ਬਾਹਰ ਜਾਣਾ ਚਾਹੁੰਦੇ ਹੋ, ਦੇਸ਼ ਤੋਂ ਬਾਹਰ ਜਾਣਾ ਚਾਹੁੰਦੇ ਹੋ, ਤੁਸੀਂ ITI ਜਾਣਾ ਚਾਹੁੰਦੇ ਹੋ, ਜਾਂ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਜੌਬ 'ਚ ਜਾਣਾ ਚਾਹੁੰਦੇ ਹੋ, ਜਾਂ ਤੁਸੀਂ ਅਜੇ ਕੁਝ ਨਹੀਂ ਸੋਚਿਆ। ਫਿਰ ਉਸ ਤੋਂ ਬਾਅਦ ਅੱਗੇ ਪੁੱਛਿਆ ਕਿ ਤੁਸੀਂ ਬਣਨਾ ਕੀ ਚਾਹੁੰਦੇ ਹੋ, ਤੁਸੀਂ ਫੌਜ 'ਚ ਜਾਣਾ ਚਾਹੁੰਦੇ ਹੋ, ਤੁਸੀਂ ਵਕੀਲ ਬਣਨਾ ਚਾਹੁੰਦੇ ਹੋ, ਡਾਕਟਰ ਬਣਨਾ ਚਾਹੁੰਦੇ ਹੋ। ਤਾਂ ਅਸੀਂ ਪੁੱਛਿਆ ਉਸ ਦੇ ਨਾਲ ਪਹਿਲੀ ਇਦਾਂ ਦਾ ਕਦੀ ਵੀ ਕਦੀ ਕੋਈ ਡਾਟਾ ਅਵੇਲੇਬਲ ਕਿਸੇ ਕੋਲ ਨਹੀਂ। ਹੁਣ ਅਸੀਂ ਉਸ ਦੀ ਜਿਹੜੀ ਰੈਗੂਲਰ ਐਨਾਲਿਸਿਸ ਕਰ ਰਹੇ ਹਾਂ। ਹੁਣ ਪੰਜਾਬ ਦੇ ਵਿੱਚ ਜੋ ਅਸੀਂ ਪਾਇਆ, ਬੜਾ ਤੁਸੀਂ ਸਾਨੂੰ ਸੁਣ ਕੇ ਹੋਊਗਾ, ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪਰਸੈਂਟੇਜ ਆਈ ਹੈ ਪੰਜਾਬ ਦੇ, ਇਹੀ ਮੈਂ ਤੁਹਾਨੂੰ ਦੱਸ ਰਿਹਾ ਸੀ, ਇਹ ਸਾਡੇ ਖੂਨ 'ਚ ਹੈ। ਪੰਜਾਬ ਦੇ ਵਿੱਚ ਇਸ ਵਕਤ ਜੋ ਬੱਚੇ 12ਵੀਂ ਦੇ ਇਮਤਿਹਾਨ ਦੇ ਰਹੇ, ਉਹਨਾਂ ਦੇ ਵਿੱਚੋਂ 20% ਬੱਚੇ ਜਾਂ ਫੌਜ ਜਾਂ ਪੁਲਿਸ 'ਚ ਜਾਣਾ ਚਾਹੁੰਦੇ ਆ, ਜਾਂ ਆਰਮੀ ਜਾਂ ਪੁਲਿਸ 'ਚ। ਨਾਓ ਹੁਣ ਇਸ ਅਸੀਂ ਕਿਉਂਕਿ ਹਾਇਰ ਐਜੂਕੇਸ਼ਨ ਵੀ ਮੇਰੇ ਕੋਲ ਹੈ, ਟੈਕਨੀਕਲ ਐਜੂਕੇਸ਼ਨ ਵੀ ਵਿਭਾਗ ਮੇਰੇ ਕੋਲ ਹੈ, ਤਾਂ ਸੀਐਮ ਸਾਹਿਬ ਇਹ ਚਾਹੁੰਦੇ ਆ ਅਸੀਂ ਉਹਨਾਂ ਨੂੰ ਮਾਹੌਲ ਮੁਹੱਈਆ, ਚਾਹੇ ਉਹ ਅਸੀਂ ਪੰਜਾਬ ਪੁਲਿਸ ਨਾਲ ਵੀ ਗੱਲ ਕਰ ਰਹੇ ਹਾਂ, ਆਰਮੀ ਕੰਟੋਨਮੈਂਟਸ ਨਾਲ ਵੀ ਗੱਲ ਕਰ ਰਹੇ ਹਾਂ ਕਿ ਇਮਤਿਹਾਨਾਂ ਤੋਂ ਬਾਅਦ ਉਹਨਾਂ ਨੂੰ ਕੁਝ ਸਮਾਂ ਪੁਲਿਸ ਲਾਈਨ ਦੇ ਵਿੱਚ ਜਾਂ ਆਰਮੀ ਕੰਟੋਨਮੈਂਟਸ, ਤਾਂ ਕਿ ਅਸੀਂ ਉਹਨਾਂ ਨੂੰ ਕੀ ਬੈਸਟ ਜਿਹੜਾ ਮਾਹੌਲ ਹੈ, ਸਾਡੇ ਕੋਲ ਸੀ ਪਾਈਟਸ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤਾ ਹੈ ਕਿ ਪੁਲਿਸ ਦੀ ਜਿਹੜੀ ਐਦਾਂ ਹੀ, ਤੇ ਉਸ ਤੋਂ ਬਾਅਦ ਵੀ ਰੈਂਕਸ ਹੈ। ਅਸੀਂ ਨਹੀਂ ਚਾਹੁੰਦੇ ਕਿ ਹਰ ਬੱਚਾ ਸਿਰਫ ਇਹ ਦੇਖੇ ਕਿ ਹਾਂ ਕਾਂਸਟੇਬਲ, ਉਹਨਾਂ ਵਿੱਚੋਂ ਬਹੁਤ ਸਾਰੇ IPS ਵੀ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਉਦਾਂ ਦਾ ਮਾਹੌਲ ਉਹਨਾਂ ਨੂੰ ਜਿਹੜਾ ਹੈ ਮੁਹੱਈਆ ਕਰਾਉਣ ਲਈ ਉਸ ਦੇ ਉੱਤੇ ਵਰਕ ਚੱਲ ਰਿਹਾ। ਜਦੋਂ ਉਸ ਦੀ ਫਾਈਨਲ ਆਊਗਾ ਅਗਲੇ 5-7 ਦਿਨ ਦੇ ਵਿੱਚ, ਮੈਂ ਆਪ ਸਭ ਦੇ ਨਾਲ ਸਾਂਝਾ ਕਰੂੰਗਾ। ਇੱਕ ਬੜੀ ਨਵੇਕਲੀ ਪ੍ਰੈਕਟਿਸ ਹੈ ਤੇ ਮੈਨੂੰ ਲੱਗਦਾ ਉਸ ਦੇ ਨਾਲ ਬੱਚਿਆਂ ਨੂੰ ਵੀ ਕੌਨਫੀਡੈਂਸ ਹੈ ਕਿ ਪਹਿਲੀ ਵਾਰੀ ਸਾਡੇ ਨਾਲ ਸਰਕਾਰ ਜਿਹੜੀ ਹੈ ਉਹਨੂੰ ਪੁੱਛਿਆ ਤੇ ਖੜੀ ਹੈ, ਤੇ ਸਾਨੂੰ ਵੀ ਐਜ਼ ਅ ਮਿਨਿਸਟਰ ਸਾਨੂੰ ਵੀ ਪਤਾ ਲੱਗ ਰਿਹਾ ਕਿ ਬੱਚਿਆਂ ਦਾ ਇੰਟਰਸਟ ਕੀ ਹੈ, ਅਸੀਂ ਉਦਾਂ ਦੇ ਕੋਰਸਿਸ ਵਧਾ ਦਈਏ, ਅਸੀਂ ਉਦਾਂ ਦੇ ਜਿਹੜੇ ਇਨਟੇਕਸ ਹੈ ਆਪਣੀ ਯੂਨੀਵਰਸਿਟੀਜ਼, ਆਪਣੇ ਕਾਲਜਸ, ਉਹ ਵਾਲੇ ਅਸੀਂ ਪਿਛਲੇ ਸਮੇਂ 'ਚ ਵਧਾਏ ਵੀ ਹੈ। ਤਾਂ ਹੀ ਅੱਜ ਸਰਕਾਰੀ ਕਾਲਜਾਂ 'ਚ ਇੱਕ ਕਾਰਨ ਤਾਂ ਇਹ ਵੀ ਹੋ ਸਕਦਾ, ਬਹੁਤ ਸਾਰੇ ਕਹਿਣਗੇ ਹਾਂ ਜੀ ਕੈਨੇਡਾ ਬੰਦ, ਤਾਂ ਇੱਕ ਕਾਰਨ ਇਹ ਵੀ ਹੈ ਕਿ ਪਹਿਲਾਂ ਕੀ ਹੁੰਦਾ ਸੀ, ਅੱਜ ਤੁਸੀਂ ਕਿਸੇ ਵੀ ਪ੍ਰਾਈਵੇਟ ਯੂਨੀਵਰਸਿਟੀ ਚਲੇ ਜਾਓ, ਤੁਹਾਨੂੰ ਉੱਥੇ 30-30 ਹਜ਼ਾਰ ਬੱਚੇ ਮਿਲਣਗੇ। ਤੁਸੀਂ ਉਸ ਦਾ ਪੁੱਛੋਗੇ ਕਾਰਨ ਕੀ ਹੈ? ਕਾਰਨ ਕੀ ਹੈ ਕਿ ਉਹਨਾਂ ਦੇ ਕੋਲ ਉਹ ਪਾਵਰ ਹੈ, ਸਰਕਾਰ ਕੋਲ ਵੀ ਸੀ, ਪਰ ਪਹਿਲਾਂ ਕਿਸੇ ਨੇ ਕਰਨਾ ਹੀ ਨਹੀਂ ਚਾਹਿਆ ਕਿ ਜਿਹੜਾ ਕੋਰਸ ਦੇ ਵਿੱਚ ਬੱਚੇ ਸਭ ਤੋਂ ਵੱਧ ਆਉਣਾ ਚਾਹੁੰਦੇ ਆ ਉਸ ਦੀ ਜਿੰਨੀ ਮਰਜ਼ੀ ਸੀਟਾਂ ਰੱਖ ਦੇਣ। ਸਰਕਾਰ ਦੇ ਵਿੱਚ ਕੀ ਹੁੰਦਾ ਸੀ, ਅਸੀਂ ਕਹਿੰਦੇ ਹਾਂ ਜੀ ਗਵਰਨਮੈਂਟ ਕਾਲਜ ਮੋਹਾਲੀ ਹੈ, ਸੀਟਾਂ 120 ਹੈ, 120 ਤੋਂ ਬਾਅਦ 121 ਨੂੰ ਐਡਮਿਸ਼ਨ ਨਹੀਂ ਦੇਣੀ।